NawanShahr Sargarmiyan programme ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਸੰਧੂ ਹਸਪੀਟਲ ਕਰਵਾਉਣ ਜਾ ਰਿਹਾ ਹੈ ਦੋ ਹਫ਼ਤੇ ਦਾ ਸਰਜਰੀ ਕੈਂਪ, ਜਿੱਥੇ ਪਿੱਤੇ ਦੀ ਪੱਥਰੀ, ਬਵਾਸੀਰ, tumours, sinus, breast lump, appendix, hydrocele, fissure ਆਦਿ ਵਰਗੀਆਂ ਬਿਮਾਰੀਆਂ ਦਾ ਬਹੁਤ ਹੀ ਘੱਟ ਖਰਚੇ ਦੇ ਵਿੱਚ ਕਰਵਾ ਸਕਦੇ ਹੋ ਤੁਸੀਂ ਇਲਾਜ। ਇਸ ਕੈਂਪ ਵਿੱਚ ਤੁਸੀਂ ਸਪੈਸ਼ਲਿਸਟ ਸਰਜਨਸ ਨਾਲ ਕਰ ਸਕਦੇ ਹੋ free consultation, blood test, X-ray, scanning ਅਤੇ ਹਰ ਤਰ੍ਹਾਂ ਦੀ ਸਰਜਰੀਜ਼ ਦੇ ਉੱਤੇ ਤੁਹਾਨੂੰ ਮਿਲੇਗੀ ਪੱਚੀ ਤੋਂ ਤੀਹ ਪਰਸੈਂਟ ਰਿਆਇਤ। ਇਸ ਸਰਜਰੀ ਕੈਂਪ ਵਿੱਚ ਤੁਸੀਂ ਮਿਲ ਸਕਦੇ ਹੋ ਸੰਧੂ ਹਸਪੀਟਲ ਦੇ ਮਾਹਿਰ ਡਾਕਟਰ ਸੰਦੀਪ ਅਗਰਵਾਲ ਜੀ ਨੂੰ। ਕੈਂਪ ਹੋਣ ਜਾ ਰਿਹਾ ਹੈ ਛੱਬੀ ਮਈ ਸੋਮਵਾਰ ਤੋਂ ਸੱਤ ਜੂਨ ਸ਼ਨੀਵਾਰ ਤੱਕ। ਤਾਂ ਫਿਰ ਦੇਰ ਕਿਸ ਗੱਲ ਦੀ?
ਦਰਸ਼ਕਾਂ ਦਾ ਹਾਰਦਿਕ ਸਵਾਗਤ ਹੈ। ਸੋ ਅੱਜ ਅਸੀਂ ਪਹੁੰਚੇ ਹਾਂ ਬਰਨਾਲਾ ਕਲਾਂ ਗੁਰਦੁਆਰਾ ਸਾਧ ਸੰਗਤ ਸਾਹਿਬ ਜੀ, ਜਿੱਥੇ ਕਿ ਅੱਜ ਭਗਤ ਪੂਰਨ ਸਿੰਘ ਲੋਕ ਸੇਵਾ ਟਰਸਟ ਬਰਨਾਲਾ ਕਲਾਂ ਦੇ ਵੱਲੋਂ, ਜਿੱਥੇ ਭਗਤ ਪੂਰਨ ਸਿੰਘ ਲੋਕ ਸੇਵਾ ਟਰਸਟ ਬਰਨਾਲਾ ਕਲਾਂ ਵੱਲੋਂ ਮਨੁੱਖੀ ਸੇਵਾ ਦੇ ਪੈਗੰਬਰ ਬਾਨੀ ਪਿੰਗਲਵਾੜਾ ਸ਼੍ਰੀ ਅੰਮ੍ਰਿਤਸਰ ਸਾਹਿਬ ਭਗਤ ਪੂਰਨ ਸਿੰਘ ਜੀ ਦੇ ਜਿਹੜਾ ਜਨਮ ਦਿਨ ਦੇ ਉੱਤੇ ਜਿਹੜਾ ਸਵੈ ਇੱਛਕ ਖੂਨਦਾਨ ਕੈਂਪ ਲਗਾਇਆ ਜਾ ਰਿਹਾ ਹੈ। ਸੋ ਇਹ ਜਿਹੜਾ ਖੂਨਦਾਨ ਪੀਜੀਆਈ ਚੰਡੀਗੜ੍ਹ ਦੇ ਸਹਿਯੋਗ ਦੇ ਨਾਲ ਲਗਾਇਆ ਜਾ ਰਿਹਾ ਹੈ। ਸੋ ਇਹ ਜਿਹੜੀ ਹੈ ਭਗਤ ਪੂਰਨ ਸਿੰਘ ਲੋਕ ਸੇਵਾ ਟਰਸਟ ਹੈ, ਉਹਦੇ ਵੱਲੋਂ ਇਹ ਸਮਾਜ ਸੇਵਾ ਦੇ ਕੰਮ ਵਿੱਚ ਇੱਕ ਆਪਣੀ ਵਿਲੱਖਣ ਯੋਗਦਾਨ ਪਾਇਆ ਜਾ ਰਿਹਾ ਹੈ। ਸੋ ਇਸ ਕੈਂਪ ਦੇ ਵਿੱਚ ਜਿੱਥੇ ਪੀਜੀਆਈ ਦਾ ਬਹੁਤ ਸਹਿਯੋਗ ਹੈ, ਉੱਥੇ ਹੀ ਏਕ ਓਂਕਾਰ ਸੇਵਾ ਸੁਸਾਇਟੀ ਰਾਹੋਂ, ਆਵਾਜ਼ ਵੈਲਫੇਅਰ ਸੁਸਾਇਟੀ ਨਵਾਂਸ਼ਹਿਰ, ਰਾਜ ਕਾਰਵਾਸ਼ ਨਵਾਂਸ਼ਹਿਰ, ਮਨੁੱਖਤਾ ਲਈ ਹੱਥ ਸੇਵਾ ਬਲਾ ਸੁਸਾਇਟੀ ਬਲਾਚੌਰ, ਨਿਸ਼ਕਾਮ ਸੇਵਾ ਸੁਸਾਇਟੀ ਬੰਗਾ ਅਤੇ ਇਸ ਤੋਂ ਇਲਾਵਾ ਨਵਾਂਸ਼ਹਿਰ ਬਲੱਡ ਸੇਵਾ ਤੇ ਉਪਕਾਰ ਟਰਸਟ ਗੜ੍ਹਸ਼ੰਕਰ ਦਾ ਬਹੁਤ ਸਹਿਯੋਗ ਹੈ। ਸੋ ਤੁਸੀਂ ਇਸੇ ਤਰ੍ਹਾਂ ਸਾਡੇ ਨਾਲ ਜੁੜੇ ਰਹੋ। ਤੁਸੀਂ ਦੇਖ ਰਹੇ ਹੋ NawanShahr Sargarmiyan YouTube channel ਤੋਂ ਪੱਤਰਕਾਰ ਵਾਸਦੇਵ ਪਰਦੇਸੀ ਦੇ ਕੈਮਰਾਮੈਨ ਦੇਸ ਰਾਜ ਵਾਲੀ ਦੇ ਨਾਲ।
ਜੇ ਕਿਸੇ ਵੀਰ ਭੈਣ ਨੂੰ ਲੰਗਰ ਦੀ ਜ਼ਰੂਰਤ ਹੈ, ਲੰਗਰ ਪਿੱਛੇ ਲੱਗਾ ਹੋਇਆ।
ਖੜੋ ਖੜੋ ਖੜੋ।
ਆ ਫੋਟੋ ਖਿੱਚੂਗੇ ਜੀ।
ਆ ਮੈਂ ਕਿਹਾ ਫੋਟੋ ਖਿੱਚੂਗੇ ਜੀ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਬਰਨਾਲਾ ਕਲਾਂ ਸ਼੍ਰੀ ਭਗਤ ਸਿੰਘ ਨਗਰ ਵਿਖੇ ਅੱਜ ਸਾਡੇ ਭਗਤ ਪੂਰਨ ਸਿੰਘ ਲੋਕ ਸੇਵਾ ਟਰਸਟ ਬਰਨਾਲਾ ਕਲਾਂ ਜਨਮ ਜਨਮ ਦਿਨ ਨੂੰ ਸਮਰਪਿਤ ਅੱਜ ਦੂਸਰਾ ਪੀਜੀ ਕੈਂਪ ਸਾਡੇ ਲੱਗਾ ਲਗਾਇਆ ਜਾ ਰਿਹਾ ਨਵਾਂਸ਼ਹਿਰ ਜ਼ਿਲ੍ਹੇ ਦੇ ਵਿੱਚ। ਪਹਿਲਾ ਜਿਹੜਾ ਕੈਂਪ ਸੀ, ਅਸੀਂ ਓੜ ਵਿਖੇ ਪੀਜੀ ਦਾ ਲਗਾਇਆ ਸੀਗਾ ਤੇ ਦੂਜਾ ਪੈ ਇਹ ਜਿਹੜਾ ਕੈਂਪ ਆ, ਸਾਡੇ ਸਾਧ ਸੰਗਤ ਗੁਰਦੁਆਰਾ ਬਰਨਾਲਾ ਕਲਾਂ ਵਿਖੇ ਲਗਾਇਆ ਜਾ ਰਿਹਾ ਤੇ ਭਾਰੀ ਮਾਤਰਾ ਵਿੱਚ ਯਾਰ ਦੋਸਤ ਮਿੱਤਰ ਸਭ ਆ ਕੇ ਬਲੱਡ ਦੇ ਰਹੇ ਆ। ਪਿੰਡ ਵੱਲੋਂ ਕਾਫੀ ਹੁੰਗਾਰਾ ਮਿਲ ਰਿਹਾ। ਸੱਜਣ ਮਿੱਤਰ ਸਾਰੇ, ਗੁਰਦੁਆਰੇ ਪ੍ਰਧਾਨ ਜੀ ਹਰਪ੍ਰਭ ਮਹਿਲ ਜੀ ਤੇ ਨਾਲ ਉਹਨਾਂ ਦੀ ਕਮੇਟੀ, ਸਾਰੇ ਜਿੰਨੇ ਵੀ ਸਹਿਯੋਗੀ ਆ, ਬਹੁਤ ਸਾਥ ਦੇ ਰਹੇ ਤੇ ਬਲੱਡ ਦੇ ਰਹੇ ਆ। ਤੇ ਪੀਜੀਆਈ ਦਾ ਸਾਡਾ ਕੈਂਪ ਲਗਾਉਣ ਦਾ ਮਤਲਬ ਇਹੀ ਆ ਸਾਡੇ ਆਪਣੇ ਜ਼ਿਲ੍ਹੇ ਦੇ ਲਈ ਕਿ ਹਰ ਕੋਈ ਸਾਡਾ ਜਦੋਂ ਕੋਈ ਸਾਡਾ ਪੇਸ਼ੈਂਟ ਸਿਵਲ ਸਿਵਲ ਹਸਪੀਟਲ ਜਾਂਦਾ ਆ ਤੇ ਉਹਨੂੰ ਪੀਜੀਆਈ ਰੈਫਰ ਕਰਦੇ ਆ। ਮੈਡੀਕਲ ਤਾਂ ਹਜੇ ਬਣਨ ਨੂੰ ਟਾਈਮ ਲੱਗੂਗਾ, ਕਿਉਂਕਿ ਜਿਹੜਾ ਸਾਡਾ ਨਵਾਂਸ਼ਹਿਰ ਸਿਵਲ ਹਸਪੀਟਲ ਆ, ਜਦੋਂ ਉਹਨੂੰ ਅਸੀਂ ਰੈਫਰ ਕਰਦੇ, ਉਹ ਪੀਜੀਆਈ ਜਾਂਦਾ ਤੇ ਬੱਤੀ ਸੈਕਟਰ। ਜਦੋਂ ਪੀਜੀਆਈ ਜਾਂਦਾ ਆ ਤਾਂ ਉੱਥੇ ਸਭ ਨੂੰ ਪਹਿਲਾਂ ਐਮਰਜੈਂਸੀ ਦੇ ਵਿੱਚ ਬਲੱਡ ਟੈਸਟ ਹੁੰਦਾ। ਬਲੱਡ ਟੈਸਟ ਕਰਨ ਦੌਰਾਨ ਇੱਕ ਤਾਂ ਪੇਸ਼ੈਂਟ ਦੇ ਨਾਲ ਜਿਹੜਾ ਉਹਦਾ ਅਟੈਂਡੈਂਟ ਨਾਲ ਗਿਆ ਆ, ਉਹਨੇ ਮਰੀਜ਼ ਨੂੰ ਸਾਂਭਣਾ ਹੁੰਦਾ। ਉੱਪਰ ਦੀ ਦਿੱਕਤ ਇਹ ਹੁੰਦੀ ਹੈ ਕਿ ਬਲੱਡ ਘੱਟ ਹੋਣ ਕਾਰਨ ਅੱਜ ਕੱਲ੍ਹ ਤੁਹਾਨੂੰ ਪਤਾ ਕਿਸੇ ਸੱਤ ਗ੍ਰਾਮ, ਕਿਸੇ ਅੱਠ ਗ੍ਰਾਮ, ਕਿਸੇ ਛੇ ਗ੍ਰਾਮ ਬਲੱਡ ਹੁੰਦਾ ਤੇ ਉੱਥੇ ਡੋਨਰ ਦੀ ਜ਼ਰੂਰਤ ਮੰਗ ਕੀਤੀ ਜਾਂਦੀ ਆ। ਡੋਨਰ ਇੱਕ ਤਾਂ ਪੇਸ਼ੈਂਟ ਦੇ ਨਾਲ ਜਿਹੜਾ ਅਟੈਂਡੈਂਟ ਆ, ਉਹ ਉਹ ਪ੍ਰੋਬਲਮ ਹੁੰਦੀ ਆ ਤੇ ਦੂਸਰੀ ਗੱਲ ਆ ਕਿ ਜਿਹੜਾ ਅਟੈਂਡੈਂਟ ਆ, ਉਹਨੂੰ ਬਲੱਡ ਦਾ ਉੱਥੇ ਜਿਹੜੀ ਮੁਸ਼ਕਲ ਸਭ ਨਾਲੋਂ ਬੜੀ ਪੀਜੀਆਈ ਦੇ ਵਿੱਚ ਪੈਂਦੀ ਆ ਕਿ ਬਲੱਡ ਦੀ ਬਲੱਡ ਲੈਣਾ, ਉਹ ਕਹਿੰਦੇ ਕਿ ਬਲੱਡ ਬੈਂਕ ਵਾਲੇ ਉੱਥੇ ਕਹਿੰਦੇ ਕਿ ਡੋਨਰ ਲੈ ਕੇ ਆਓ, ਤੁਹਾਨੂੰ ਬਲੱਡ ਦੇਵਾਂਗੇ। ਮੰਨ ਲਓ ਇਸ ਲਈ ਅਸੀਂ ਆਪਣੇ ਜ਼ਿਲ੍ਹੇ ਦੇ ਵਿੱਚ ਇਹ ਦੂਸਰਾ ਕੈਂਪ ਲਗਾ ਰਹੇ ਹਾਂ ਨਵਾਂਸ਼ਹਿਰ ਜ਼ਿਲ੍ਹੇ ਦੇ ਵਿੱਚ ਕਿ ਸਾਡੇ ਨਵਾਂਸ਼ਹਿਰ ਜ਼ਿਲ੍ਹੇ ਨੂੰ ਕੋਈ ਵੀ ਬਲੱਡ ਦੇ ਕਰਕੇ ਪੀਜੀਆਈ ਦੇ ਵਿੱਚ ਦਿੱਕਤ ਨਾ ਪਵੇ। ਕਿ ਦੂਸਰੀ ਗੱਲ ਇਹ ਹੈ ਕਿ ਜਿਹੜਾ ਬੰਦਾ ਵੀ ਕੋਈ ਆਪਣਾ ਕਾਰਡ ਲੈ ਮਿਲਦਾ, ਇੱਕ ਵਾਈਟ ਕਾਰਡ ਆ ਪੀਜੀਆਈ ਦਾ, ਉਹ ਪਹਿਲਾਂ ਵੀ ਅਸੀਂ ਦੱਸ ਚੁੱਕੇ ਹਾਂ, ਨਿਊਜ਼ ਦੁਆਰਾ ਵੀ ਦੱਸ ਚੁੱਕੇ ਹਾਂ ਕਿ ਉਹ ਕਾਰਡ ਨੂੰ ਸਾਂਭ ਕੇ ਰੱਖਣ। ਜਿਨ੍ਹਾਂ ਨੂੰ ਨਹੀਂ ਇਸ ਕਾਰਡ ਦਾ ਪਤਾ, ਉਹ ਕਾਰਡ ਆਪਣੇ ਪਿੰਡ ਦੇ ਵਿੱਚ ਕੋਈ ਬੰਦਾ ਬਿਮਾਰ ਹੁੰਦਾ ਆ ਜਾਂ ਕੋਈ ਕੋਈ ਪੀਜੀਆਈ ਜਾਂਦਾ ਆ, ਉਹ ਕਾਰਡ ਆਪਣੇ ਪਿੰਡ 'ਚ ਵੀ ਹੈਲਪ ਕਰ ਸਕਦਾ ਆ ਤੇ ਇੱਥੇ ਸਾਡੇ ਪ੍ਰਧਾਨ ਜੀ ਹਰਪ੍ਰਭ ਮਹਿਲ ਜੀ ਆ, ਇਹਨਾਂ ਨੂੰ ਵੀ ਕਾਰਡ ਦੇ ਸਕਦਾ, ਜਾਂ ਕੋਈ ਆਪਣਾ ਸਾਥੀ ਸਾਡਾ ਕੋਈ ਸੀਨੀਅਰ ਰਾਜ ਭਾਜੀ ਇੱਥੇ ਬੈਠੇ ਆ ਜਾਂ ਗੁਰਵਿੰਦਰ ਸੇਠੀ ਆ ਜਾਂ ਹਰਸ਼ ਤੋਂ ਆ ਜਾਂ ਮੈਨੂੰ, ਉਹ ਕਾਰਡ ਦੇ ਦੇਣ, ਕਿਤੇ ਘਰ ਜਾ ਕੇ ਰੋਲੇ ਨਾ। ਜ਼ਰੂਰੀ ਮੈਸੇਜ ਆ ਇਹ ਕਿ ਉਹ ਕਾਰਡ ਦਾ ਆਪ ਖਿਆਲ ਰੱਖ ਲੈਣ ਜਾਂ ਉਹ ਸਾਨੂੰ ਕਾਰਡ ਦੇ ਸਕਦੇ ਆ। ਧੰਨਵਾਦ। ਬਾਕੀ ਤੁਹਾਡਾ ਬਹੁਤ ਪ੍ਰੈਸ। ਇੰਦਰ ਭਾਜੀ ਆਇਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਗਤ ਪੂਰਨ ਸਿੰਘ ਜੀ ਦੇ ਜਨਮ ਦਿਨ ਨੂੰ ਸਮਰਪਿਤ ਖੂਨਦਾਨ ਕੈਂਪ ਅੱਜ ਬਰਨਾਲਾ ਪਿੰਡ ਵਿਖੇ ਲਗਾਇਆ ਗਿਆ ਹੈ। ਬਹੁਤ ਅੱਛੀ ਮੈਨੇਜਮੈਂਟ ਇੱਥੇ ਦਿਖ ਰਹੀ ਹੈ ਅਤੇ ਅਸੀਂ ਸਾਰੇ ਵੱਧ ਚੜ੍ਹ ਕੇ ਖੂਨ ਡੋਨੇਟ ਕਰਨ ਅੱਜ ਪਿੰਡ ਬਰਨਾਲਾ ਕਲਾਂ ਵਿਖੇ ਗੁਰਦੁਆਰਾ ਸਾਧ ਸੰਗਤ ਵਿੱਚ ਪਹੁੰਚੇ ਹਾਂ। ਅਤੇ ਇਸ ਤਰ੍ਹਾਂ ਹੀ ਤੰਦਰੁਸਤ ਵਿਅਕਤੀ ਕੋਈ ਵੀ ਹੋਵੇ, ਉਹ ਖੂਨਦਾਨ ਕਰ ਸਕਦਾ ਹੈ, ਤਾਂ ਜੋ ਅਸੀਂ ਆਪਣੇ ਖੂਨ ਦੇ ਨਾਲ ਲੋੜਵੰਦ ਕਿਸੇ ਦੀ ਵੀ ਮਦਦ ਕਰ ਸਕੀਏ। ਇਹਦੇ ਵਿੱਚ ਧਨ ਨਹੀਂ ਲੱਗਣਾ, ਸਿਰਫ ਸਾਡਾ ਬਲੱਡ ਲੱਗਣਾ ਆ। ਦਾਨ ਦਾ ਇੱਕ ਬਹੁਤ ਹੀ ਵਧੀਆ ਜਰੀਆ ਆ। ਇਸ ਨਾਲ ਅਸੀਂ ਖੂਨ ਨੂੰ ਡੋਨੇਟ ਕਰਕੇ ਤੰਦਰੁਸਤ ਵੀ ਰਹਿੰਦੇ ਹਾਂ ਅਤੇ ਸਾਡੇ ਟੈਸਟ ਜਦੋਂ ਹੁੰਦੇ ਹਨ, ਸਾਨੂੰ ਇਹ ਵੀ ਪਤਾ ਲੱਗਦਾ ਹੈ ਕਿ ਸਾਨੂੰ ਕੋਈ ਬਿਮਾਰੀ ਜਾਂ ਕੋਈ ਵੀ ਪ੍ਰੋਬਲਮ ਹੈਗੀ ਆ, ਉਹ ਵੀ ਪਤਾ ਲੱਗ ਜਾਂਦਾ ਹੈ। ਸੋ ਖੂਨਦਾਨ ਹਮੇਸ਼ਾ ਕਰਨਾ ਚਾਹੀਦਾ ਹੈ। ਖੂਨਦਾਨ ਮਹਾਂਦਾਨ।
ਇੱਕ ਮਿੰਟ ਜੀ, ਆ ਜਾਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਭਗਤ ਪੂਰਨ ਸਿੰਘ ਲੋਕ ਸੇਵਾ ਟਰਸਟ ਬਰਨਾਲਾ ਕਲਾਂ, ਤਾਂ ਇਸ ਟਰਸਟ ਦਾ ਚੇਅਰਮੈਨ ਹੋਣ ਦੇ ਨਾਤੇ ਮੈਂ ਦੱਸਣਾ ਚਾਹੁੰਦਾ ਕਿ ਕਿ ਅਸੀਂ ਖੂਨਦਾਨ ਕੈਂਪ ਵੈਸੇ ਤਾਂ ਅਠਾਰਾਂ ਵੀਹ ਸਾਲ ਤੋਂ ਲਗਾਤਾਰ ਇਹ ਟਰਸਟ ਰਾਹੀਂ ਲਗਾ ਰਹੇ ਹਾਂ, ਪਰ ਉਹ ਬਲੱਡ ਬੈਂਕ ਨਵਾਂ ਸ਼ਹਿਰ ਨੂੰ ਅਸੀਂ ਦਿੰਦੇ ਸੀ। ਪਰ ਸਾਨੂੰ ਕੁਛ ਸਮੇਂ ਦੀਆਂ ਦਿੱਕਤਾਂ ਜਿਹੜੀਆਂ ਆ, ਉਹ ਜਿਹੜੇ ਮਰੀਜ਼ ਵਿਚਾਰੇ ਸਾਡੇ ਕੋਲ ਆਉਂਦੇ ਸੀ, ਸਾਨੂੰ ਕਹਿੰਦੇ ਪੀ ਜੀ ਆਈ ਸਾਨੂੰ ਖੂਨ ਚਾਹੀਦਾ। ਉਹਨਾਂ ਲਈ ਸਾਡੇ ਕੋਲ ਕਦੇ ਵੀ ਉਹਨਾਂ ਦਾ ਪ੍ਰਬੰਧ ਨਹੀਂ ਸਾਡੇ ਕੋਲ ਹੋ ਸਕਿਆ। ਅਤੇ ਫਿਰ ਉਸੇ ਸੰਦਰਭ ਦੇ ਵਿੱਚ ਅਸੀਂ ਅੱਜ ਜਿੱਥੇ ਭਗਤ ਪੂਰਨ ਸਿੰਘ ਜੀ ਬਾਨੀ ਪਿੰਗਲਵਾੜਾ, ਜਿਨ੍ਹਾਂ ਦਾ ਮਨੁੱਖਤਾ ਦੀ ਸੇਵਾ ਦੇ ਵਿੱਚ ਬਹੁਤ ਵੱਡਾ ਹੱਥ ਹੈ, ਉਹਨਾਂ ਦੇ ਜਨਮ ਦਿਨ ਸਮਰਪਿਤ ਇਹ ਖੂਨਦਾਨ ਕੈਂਪ ਜਿਹੜਾ ਲਗਾ ਰਹੇ ਹਾਂ। ਅਤੇ ਅੱਜ ਮੈਨੂੰ ਇਉਂ ਲੱਗਦਾ ਵੀ ਉਹ ਜਿੱਦਾਂ ਅੱਜ ਆਪ ਹੀ ਵਰਤ ਰਹੇ ਆ ਭਗਤ ਪੂਰਨ ਸਿੰਘ ਜੀ, ਕਿਉਂਕਿ ਸਵੇਰ ਤੋਂ ਹੀ ਇੰਨੇ ਡੋਨਰ ਜਿਹੜੇ ਆ ਖੂਨਦਾਨੀ ਆ ਰਹੇ ਆ, ਮੈਨੂੰ ਲੱਗਦਾ ਸਾਡਾ ਡੇਢ ਸੌ ਜਿਹੜਾ ਯੂਨਿਟ ਆ ਉਹ ਹੋ ਜਾਏਗਾ। ਤੇ ਬੜੀ ਗੁਰੂ ਦੀ ਕਿਰਪਾ ਆ, ਸਾਡੇ ਨਾਲ ਬਹੁਤ ਹੀ ਸਾਡੀ ਜਿਹੜੀਆਂ ਸਹਿਯੋਗੀ ਸੰਸਥਾਵਾਂ ਨਾਲ ਜੁੜੀਆਂ ਆ, ਜਿਸ ਤਰ੍ਹਾਂ ਮਨੁੱਖਤਾ ਦਾ ਹੱਥ, ਇੱਕ ਓਂਕਾਰ ਸੇਵਾ ਸੁਸਾਇਟੀ ਰਾਹੋਂ ਅਤੇ ਇਸ ਤਰ੍ਹਾਂ ਹੋਰ ਬਹੁਤ ਸੰਸਥਾਵਾਂ ਜਿਹੜੀਆਂ ਸਾਡੇ ਨਾਲ ਜੁੜ ਕੇ ਅਸੀਂ ਇਹ ਜਿਹੜਾ ਕੈਂਪ ਆ ਇਹ ਆਰਗੇਨਾਈਜ਼ ਕੀਤਾ ਆ। ਇਸ ਕੈਂਪ ਦੀ ਵਿਲੱਖਣਤਾ ਇਹ ਹੈ ਵੀ ਇਹਦੇ ਵਿੱਚ ਜਿਹੜੇ ਡੋਨਰ ਹੈ ਉਹ ਖੂਨਦਾਨ ਕਰਕੇ ਸਾਨੂੰ ਆਪਣੇ ਜਿਹੜੇ ਰਜਿਸਟਰਡ ਕਾਰਡ ਸਾਨੂੰ ਦੇ ਰਹੇ ਆ। ਫਿਰ ਤੁਸੀਂ ਕਿਸੇ ਦਾ ਵੀ, ਜੇ ਕਿਸੇ ਦੇ ਭੈਣ ਭਰਾ ਦਾ ਕਿਸੇ ਨੂੰ ਜ਼ਰੂਰਤ ਪੈਂਦੀ ਕਿਸੇ ਪਾਸੇ ਵੀ, ਤੁਸੀਂ ਇਹ ਵਰਤ ਸਕਦੇ ਹੋ। ਇਸ ਕਰਕੇ ਉਹ ਜਿਹੜਾ ਸਾਡੇ ਕੋਲ ਕਾਰਡ ਹੈ ਉਹ ਕੱਲ੍ਹ ਨੂੰ ਕਿਸੇ ਵੀ ਵੀਰ ਨੂੰ ਕਿਤੇ ਵੀ ਲੋੜ ਪੈਂਦੀ ਹੈ, ਉਹ ਜਿਹੜਾ ਮੇਰਾ ਨੰਬਰ ਹੈ ਅਠਾਨਵੇਂ ਇੱਕ ਸੌ ਤਰਵੰਜਾ ਬਾਈ ਸਰ ਬਾਈ ਚਾਰ ਬਾਈ, ਅਠਾਨਵੇਂ ਇੱਕ ਸੌ ਤਰਵੰਜਾ ਬਾਈ ਚਾਰ ਬਾਈ, ਚੇਅਰਮੈਨ ਭਗਤ ਪੂਰਨ ਸਿੰਘ ਲੋਕ ਸੇਵਾ ਟਰਸਟ ਬਰਨਾਲਾ ਕਲਾਂ, ਹਰਪੁਰਾ ਮਹਿਲ ਸਿੰਘ। ਅਤੇ ਉਹਦੇ ਨਾਲ ਕੀ ਹੈ ਵੀ ਜਿਹੜਾ ਕਿਉਂਕਿ ਜਿਹੜਾ ਪੀ ਜੀ ਆਈ ਹੈ ਉਹ ਬਹੁਤ ਹੀ ਘੱਟ ਸੰਸਥਾਵਾਂ ਦਾ ਤੋਂ ਖੂਨ ਦੇਣਾ ਪੰਜਾਬ ਦੇ ਵਿੱਚੋਂ ਲੈਂਦਾ, ਕਿਉਂਕਿ ਦੋ ਚਾਰ ਸੰਸਥਾਵਾਂ ਰੈਕੋਗਨਾਈਜ਼ ਦੀਆਂ ਜਿਹਨਾਂ ਦੇ ਖੂਨ ਉਹ ਪ੍ਰਵਾਨਗੀ ਦਿੱਤੀ ਹੋਈ ਉਹਨਾਂ ਨੇ, ਅਤੇ ਕਿਸੇ ਨੂੰ ਵੀ ਉੱਥੇ ਇਹ ਖੂਨ ਜਿਹੜਾ ਉੱਥੇ ਪੂਰਾ ਨਹੀਂ ਸੀ ਹੁੰਦਾ ਅਤੇ ਇਸੇ ਸੰਦਰਭ 'ਚ ਲਗਾਇਆ। ਹੁਣ ਸਾਨੂੰ ਉੱਥੇ ਪੀ ਜੀ ਆਈ ਕਿਤੇ ਵੀ ਜ਼ਰੂਰਤ ਪਵੇ ਕਿਸੇ ਵੀ ਸਾਡੇ ਭੈਣ ਭਰਾ ਨੂੰ, ਅਸੀਂ ਉੱਥੇ ਖੂਨ ਦਾ ਪ੍ਰਬੰਧ ਦਾ ਮੌਕੇ ਦੇ ਉੱਤੇ ਕਰ ਸਕਦੇ ਹਾਂ। ਸਾਡੇ ਕੋਲੋਂ ਉਹ ਕਾਰਡ ਲੈ ਜਾਵੇ ਅਤੇ ਕਾਰਡ ਲਿਜਾ ਕੇ ਉੱਥੇ ਮੌਕੇ 'ਤੇ ਕਾਰਡ ਦਿਖਾ ਕੇ ਮੌਕੇ 'ਤੇ ਉਹਨੂੰ ਖੂਨ ਦਾ ਮਿਲ ਸਕਦਾ ਅਤੇ ਖੂਨ ਦੇਣ 'ਤੇ ਉਹਦੇ ਵਿਚਾਰੇ ਦਾ ਜਾਂ ਭੈਣ ਭਰਾ ਆ ਜਾਂ ਕੋਈ ਹੋਰ ਆ, ਉਹਨੂੰ ਉਹਦੀ ਜਾਨ ਬਚ ਸਕਦੀ ਹੈ ਜਾਂ ਕਿਸੇ ਮੁਸ਼ਕਲ ਤੋਂ ਨਿਕਲ ਸਕਦਾ। ਅੱਜ ਮੈਂ ਬਹੁਤ ਹੀ ਧੰਨਵਾਦ ਕਰਦਾ ਹਾਂ ਸੰਸਥਾਵਾਂ ਦਾ, ਸਾਡਾ ਜਸਵੀਰ ਸਿੰਘ ਜੀ ਬਲੂਰਾਂ ਜਿਨ੍ਹਾਂ ਦਾ ਬਹੁਤ ਵੱਡਾ ਹੱਥ ਹੈ, ਗੁਰਿੰਦਰ ਸਿੰਘ ਖੜ੍ਹੇ ਹੈ, ਹਰਸ਼ ਸ਼ਰਮਾ ਉਹ ਸਾਡੇ ਨਾਲ, ਉਸ ਤੋਂ ਬਾਅਦ ਹਤੇਸ਼ ਅਰੋੜਾ ਉਹਨਾਂ ਦਾ ਸਾਡੇ ਨਾਲ, ਇਸ ਤਰ੍ਹਾਂ ਕੁਮਾਰ ਗੌਰਵ ਕੁਮਾਰ ਸਿੰਘ, ਇਸ ਤਰ੍ਹਾਂ ਜਿਹੜੇ ਸੱਜਣ ਬਹੁਤ ਜੁੜੇ ਜਿਹੜੇ ਦਸ ਦਸ ਵੀਹ ਵੀਹ ਆਪਣੇ ਖੂਨਦਾਨੀ ਨਾਲ ਲੈ ਕੇ ਆ ਰਹੇ ਆ ਅਤੇ ਉਹਨਾਂ ਦੇ ਕਰਕੇ ਇਹ ਜਿਹੜਾ ਕੰਮ ਸਫ ਸਫਲ ਹੋਣਾ। ਅਸੀਂ ਇਸ ਕਰਕੇ ਬੇਨਤੀ ਕਰਦੇ ਹਾਂ ਇਸ ਮੀਡੀਆ ਦੇ ਰਾਹੀਂ ਸਾਰੇ ਭੈਣ ਭਰਾਵਾਂ ਨੂੰ ਕਿ ਵੱਧ ਤੋਂ ਵੱਧ ਮਨੁੱਖਤਾ ਦੀ ਸੇਵਾ ਦੇ ਲਈ ਇਹ ਖੂਨਦਾਨ ਕਰੋ, ਜਿਹੜਾ ਕਿ ਤੁਹਾਡਾ, ਤੁਹਾਡੇ ਪਰਿਵਾਰ ਦਾ ਜਾਂ ਤੁਹਾਡੇ ਕਿਸੇ ਰਿਸ਼ਤੇਦਾਰੇ ਦੀ ਕਦੇ ਵੀ ਜਦੋਂ ਜ਼ਰੂਰਤ ਕੋਈ ਜਾਨ ਬਚ ਸਕੇ। ਇਹਨਾਂ ਕਹਿੰਦਾ ਫਤਿਹ ਜੈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਐਜ ਏ ਸਰਪੰਚ ਗ੍ਰਾਮ ਪੰਚਾਇਤ ਬਰਨਾਲਾ ਕਲਾਂ ਅਤੇ ਸਾਰੀ ਹੀ ਪਿੰਡ ਦੀ ਪੰਚਾਇਤ ਵੱਲੋਂ ਇਸ ਭਗਤ ਪੂਰਨ ਸਿੰਘ ਟਰਸਟ, ਇਹਨਾਂ ਦੇ ਚੇਅਰਮੈਨ ਹਰਪ੍ਰਭ ਮਹਿਲ ਸਿੰਘ ਜੀ, ਜਿਨ੍ਹਾਂ ਦਾ ਬਹੁਤ ਹੀ ਵੱਡਾ ਉਪਰਾਲਾ ਜਿਹੜਾ ਇਹ ਖੂਨਦਾਨ ਕੈਂਪ ਜਿਹੜਾ ਲਾ ਰਹੇ ਆ ਪੀ ਜੀ ਆਈ ਵਾਸਤੇ। ਇਸ ਚੀਜ਼ ਦੀ ਬੜੀ ਲੋੜ ਆ ਸਾਨੂੰ ਅੱਜ ਦੇ ਯੁੱਗ ਦੇ ਵਿੱਚ, ਕਿਉਂਕਿ ਇੱਕ ਇੱਕ ਕਤਰੇ ਦੀ ਲੋੜ ਲੋੜ ਪੈਂਦੀ ਸਾਨੂੰ ਬਲੱਡ ਦੀ। ਜਿੰਨਾ ਵੀ ਅਸੀਂ ਇਹ ਕਰ ਸਕਾਂਗੇ, ਉਨਾ ਹੀ ਥੋੜ੍ਹਾ ਹੈ। ਇਸ ਕਰਕੇ ਮੈਂ ਭਗਤ ਪੂਰਨ ਸਿੰਘ ਟਰੱਸਟ ਦੇ ਸਾਰੇ ਹੀ ਮੈਂਬਰਾਂ ਦਾ, ਪ੍ਰਧਾਨ ਸਾਹਿਬ ਦਾ, ਚੇਅਰਮੈਨ ਸਾਹਿਬ ਦਾ ਬਹੁਤ ਹੀ ਧੰਨਵਾਦੀ ਹਾਂ, ਜਿਨ੍ਹਾਂ ਨੇ ਕਿ ਬਹੁਤ ਹੀ ਵੱਡਾ ਉਪਰਾਲਾ ਕਰਕੇ ਇਸ ਕੰਮ ਨੂੰ ਨੇਪਰੇ ਚਾੜ੍ਹਨ ਦਾ ਉਪਰਾਲਾ ਕੀਤਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹਨਾਂ ਆਹੋ ਆਹੋ, ਆ ਜਾਓ ਥੋੜਾ ਪਿੱਛੇ ਇੱਧਰਲੇ ਪਾਸੇ।
ਆ ਬਾਂਹ ਹੇਠਾਂ ਕਰ ਲਓ ਪਰਲੀ।
ਹੋ ਜਾਓ ਤੁਸੀਂ ਨਾਲ। ਆ ਜਾਓ, ਆ ਜਾਓ ਨਾਲ ਹੋ ਜਾਓ, ਹੋ ਜਾਓ। ਠੀਕ ਹੈ। ਉਹ ਜੈ ਹੋ, ਜੈ ਹੋ।
ਜਸਵੀਰ ਭਾਜੀ।
ਭਾਜੀ ਆ ਜਾਓ, ਸਾਰੇ ਹੀ ਆ ਜਾਓ ਇੱਧਰ, ਆ ਜਾਓ, ਆ ਜਾਓ ਮੇਰੇ ਨਾਲ, ਆ ਜਾਓ।
ਆਓ, ਲੱਗ ਲੈਣ ਦਿਓ।
ਇਹ ਭਰਾ ਆ ਸਾਡੀ ਸੇਵਾ ਦੇ।
ਹਾਂਜੀ।
ਭਾਜੀ ਆ ਜਾਓ ਇੱਧਰ।
ਹਾਂਜੀ, ਇੱਕ ਮਿੰਟ।
ਇੱਕ ਮਿੰਟ ਜੀ।
ਇੱਕ ਮਿੰਟ ਜੀ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।